ਸ਼ੇਰੇ ਪੰਜਾਬ ਰਣਜੀਤ ਸਿੰਘ ਦਾ ਇਸ ਧਰਤੀ ਤੇ ਆਮਦ ਹੁੰਦੀ ਹੈ, ਜਨਮ ਹੁੰਦਾ ਹੈ। ਔਰ ਗੁਰਮੁਖੋ, ਜਨਮ ਤੋਂ ਬਾਅਦ 9 ਕੁ ਸਾਲ ਦੀ ਉਮਰ ਹੈ, ਸਰਦਾਰ ਮਹਾਂ ਸਿੰਘ ਜੀ ਚੜ੍ਹਾਈ ਕਰ ਜਾਂਦੇ ਨੇ। ਤੇ ਰਣਜੀਤ ਸਿੰਘ ਦੀ ਸੱਸ ਨੇ ਤੇ ਮਾਂ ਰਾਜ ਕੌਰ ਨੇ ਬੜਾ ਵੱਡਾ ਹੌਸਲਾ ਦਿੱਤਾ ਔਰ ਗੁਰੂ ਚਰਨਾਂ ਦਾ ਇੰਨਾ ਟਿਕਾਅ ਬੱਝਿਆ, ਜਦੋਂ ਰਣਜੀਤ ਸਿੰਘ ਪਾਵਰ ਦੇ ਵਿੱਚ ਆ ਕੇ ਜਿਹੜੇ ਪਾਸੇ ਪੈਰ ਵਧਾਏ, ਸੱਚ ਇਹ ਆ, ਸਫਲਤਾ ਰਣਜੀਤ ਸਿੰਘ ਦੇ ਪੈਰਾਂ ਨੂੰ ਚੁੰਮ ਕੇ ਮੁੜਦੀ ਰਹੀ। ਮੈਂ ਕੇਵਲ ਵਿੱਚੋਂ ਕੁਝ ਕੁ ਬੇਨਤੀਆਂ ਇਤਿਹਾਸ ਦੀਆਂ ਕਰਨੀਆਂ ਨੇ ਕਿ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਧਾਰਮਿਕ ਜੀਵਨ ਕੈਸਾ ਹੈ, ਉਹ ਗੁਰੂ ਨੂੰ ਕਿੰਨਾ ਕੁ ਪਿਆਰ ਕਰਦੇ ਨੇ। ਵੇਖੋ, ਅੱਜ ਨਿੰਦਣ ਵਾਲਿਆਂ ਦੀ ਬਹੁਤ ਵੱਡੀ ਗਿਣਤੀ ਇਸ ਗੱਲ ਤੇ ਜ਼ੋਰ ਲਾ ਰਹੀ ਹੈ, ਨਹੀਂ ਜੀ, ਆਹ ਵੀ ਗਲਤੀਆਂ ਨੇ, ਆਹ ਵੀ ਗਲਤੀਆਂ ਨੇ। ਗੁਰਮੁਖੋ, ਕਿਹੜਾ ਇਨਸਾਨ ਹੈ ਜਿਹਦੇ ਜੀਵਨ ਵਿੱਚ ਗਲਤੀ ਨਹੀਂ ਹੈਗੀ? ਈਵਨ ਕਿ ਜਿਹੜੇ ਦਿਨ ਰਾਤ ਢੰਡੋਰਾ ਪਿੱਟਦੇ ਪਏ ਨੇ ਵੀ ਰਣਜੀਤ ਸਿੰਘ ਵਿੱਚ ਆਹ ਵੀ ਗਲਤੀ, ਆਹ ਵੀ ਗਲਤੀ, ਮੈਂ ਕਹਿੰਦਾ ਉਹਨਾਂ ਦਾ ਜੀਵਨ ਰਣਜੀਤ ਸਿੰਘ ਤੋਂ ਵੱਧ ਗਲਤੀਆਂ ਨਾਲ ਭਰਿਆ ਪਿਆ ਹੈ। ਮਹਾਰਾਜ ਦੀ ਬਾਣੀ ਦੇ ਬਚਨ ਨੇ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਗੁਰਮੁਖੋ, ਬਾਣੀ ਕਹਿੰਦੀ ਹੈ, ਪਰਉਪਕਾਰਾਂ ਨੂੰ ਯਾਦ ਕਰਿਆ ਕਰੋ, ਜਿਹੜੇ ਉਹਨੇ ਗੁਰੂ ਦੇ ਭੈ ਵਿੱਚ ਰਹਿ ਕੇ ਚੰਗੇ ਕਰਮ ਕੀਤੇ ਨੇ। ਸ਼ੇਰੇ ਪੰਜਾਬ 1801 ਦੇ ਵਿੱਚ ਲਾਹੌਰ ਦੇ ਉੱਪਰ ਕਬਜ਼ਾ ਕਰਕੇ ਸਰਕਾਰੇ ਖਾਲਸਾ ਰਾਜ ਦੀ ਸਥਾਪਨਾ ਕਰਦੇ ਨੇ। ਇੱਥੋਂ ਹੀ ਇਹਨਾਂ ਨੂੰ ਮਹਾਰਾਜੇ ਦਾ ਖਿਤਾਬ ਜਿਹੜਾ ਹੈ, ਉਹ ਲਾਹੌਰ ਦੀਆਂ ਸੰਗਤਾਂ ਵੱਲੋਂ ਦਿੱਤਾ ਗਿਆ। ਔਰ ਲਾਹੌਰ ਦੇ ਉੱਪਰ ਕਬਜ਼ਾ ਕਰਨ ਤੋਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਅੰਮ੍ਰਿਤਸਰ ਵਾਲੇ ਪਾਸੇ ਨੂੰ ਮੂੰਹ ਕੀਤਾ। ਜਦੋਂ ਫੌਜਾਂ ਲੈ ਕੇ ਅੰਮ੍ਰਿਤਸਰ ਦੇ ਬਾਹਰ ਪਹੁੰਚਿਆ ਨਾ, ਤੇ ਰਣਜੀਤ ਸਿੰਘ ਦੀਆਂ ਅੱਖਾਂ ਭਰ ਆਈਆਂ। ਮਨ ਵੈਰਾਗ ਵਿੱਚ ਹੈ, ਸੋਚਦਾ ਏ, ਕਿਹੋ ਜਿਹੀ ਘੜੀ ਆ ਗਈ ਏ, ਅੱਜ ਮੈਨੂੰ ਆਪਣੇ ਗੁਰੂ ਰਾਮਦਾਸ ਦੇ ਘਰ ਦੇ, ਉਹਦੇ ਸ਼ਹਿਰ ਦੇ ਉੱਪਰ ਚੜ੍ਹਾਈ ਕਰਨੀ ਪੈ ਗਈ ਏ। ਸੈਨਿਕਾਂ ਨੂੰ ਕਿਹਾ, ਕਿਸੇ ਨੇ ਵੀ ਗੁਰੂ ਰਾਮਦਾਸ ਦੀ ਨਗਰੀ ਵਾਲੇ ਪਾਸੇ ਨੂੰ ਗੋਲਾ ਨਹੀਂ ਚਲਾਉਣਾ। ਜੇ ਗੋਲੇ ਚਲਾਉਣੇ ਨੇ ਤੇ ਡਰਾਉਣ ਦੇ ਲਈ, ਉਹ ਵੀ ਬਾਰ-ਬਾਰ। ਇੱਕ ਵੀ ਗੋਲਾ ਜਿਹੜਾ ਹੈ ਨਾ, ਉਹ ਗੁਰੂ ਰਾਮਦਾਸ ਦੀ ਨਗਰੀ ਵਿੱਚ ਨਹੀਂ ਡਿੱਗਣਾ ਚਾਹੀਦਾ। ਉਸ ਵੇਲੇ ਅੰਮ੍ਰਿਤਸਰ ਸ਼ਹਿਰ ਜਿਹੜਾ ਸੀ, ਉਹ ਰਾਮਗੜ੍ਹੀਏ ਤੇ ਭੰਗੀ ਸਰਦਾਰਾਂ ਦੇ ਕਬਜ਼ੇ ਦੇ ਅਧੀਨ ਸੀ। ਇਹ ਸਰਦਾਰ ਵੀ ਆਪਣੀਆਂ ਫੌਜਾਂ ਲੈ ਕੇ ਸਾਹਮਣੇ ਆ ਗਏ। ਹੁਣ ਰਣਜੀਤ ਸਿੰਘ ਵੀ ਸਿੱਖ ਹੈ, ਭੰਗੀ ਤੇ ਰਾਮਗੜ੍ਹੀਏ ਸਰਦਾਰ ਵੀ ਸਿੱਖ ਨੇ। ਸਿੱਖ ਸਿੱਖ ਇੱਕ ਦੂਜੇ ਦੇ ਆਹਮੋ ਸਾਹਮਣੇ ਹੋ ਗਏ। ਉਦੋਂ ਮੇਰੀ ਕੌਮ ਦਾ ਜਥੇਦਾਰ ਅਕਾਲੀ ਬਾਬਾ ਫੂਲਾ ਸਿੰਘ ਆ ਕੇ ਵਿੱਚ ਖੜੋ ਗਿਆ ਹੈ। ਉਹਨੇ ਸ਼ਬਦ ਇਹੀ ਵਰਤੇ ਸੀ ਕਿ ਜਿੰਨਾ ਚਿਰ ਕੌਮ ਦਾ ਜਥੇਦਾਰ ਮੈਂ ਹਾਂ, ਮੇਰੇ ਜਿਉਂਦੇ ਜੀ ਮੈਂ ਭਰਾ ਨੂੰ ਭਰਾ ਦਾ ਕਤਲ ਨਹੀਂ ਕਰਨ ਦੇਣਾ, ਮੈਂ ਭਰਾ ਨੂੰ ਭਰਾ ਤੇ ਹਮਲਾ ਨਹੀਂ ਕਰਨ ਦੇਣਾ। ਹਾਂ, ਜੇ ਤੁਸੀਂ ਹਮਲਾ ਕਰਨਾ ਚਾਹੁੰਦੇ ਜੇ, ਇੱਕ ਗੋਲਾ ਪਹਿਲਾਂ ਮੈਨੂੰ ਮਾਰ ਕੇ ਮਾਰ ਦਿਓ, ਮੇਰੀ ਮੌਤ ਤੋਂ ਬਾਅਦ ਤੁਸੀਂ ਜੋ ਕੁਝ ਮਰਜ਼ੀ ਕਰਦੇ ਰਿਹਾ ਜੀ। ਦੋਵੇਂ ਪਾਸੇ ਤੋਂ ਰੁਕ ਗਏ। ਕਹਿੰਦੇ, ਬਾਬਾ ਅਕਾਲੀ ਫੂਲਾ ਸਿਆਂ, ਜੋ ਤੂੰ ਫੈਸਲਾ ਕਰ ਦੇਵੇਂ ਸਾਨੂੰ ਦੋਵਾਂ ਨੂੰ ਮਨਜ਼ੂਰ ਹੈ। ਸਾਡੀ ਕੌਮ ਦੇ ਜਥੇਦਾਰ ਨੇ ਉੱਥੇ ਫੈਸਲਾ ਕੀਤਾ ਤੇ ਫੈਸਲਾ ਇਹ ਸੀ ਕਿ ਅੰਮ੍ਰਿਤਸਰ ਅੱਜ ਤੋਂ ਬਾਅਦ ਰਣਜੀਤ ਸਿੰਘ ਦੇ ਕਬਜ਼ੇ ਵਿੱਚ ਹੈ। ਰਣਜੀਤ ਸਿਆਂ, ਤੂੰ ਇਹਨਾਂ ਦੋਵਾਂ ਸਰਦਾਰਾਂ ਨੂੰ, ਭੰਗੀ ਸਰਦਾਰਾਂ ਨੂੰ ਤੇ ਰਾਮਗੜ੍ਹੀਏ ਸਰਦਾਰਾਂ ਨੂੰ ਕੁਝ ਜਗੀਰਾਂ ਦੇਣੀਆਂ ਨੇ, ਜਿਹਦੇ ਵਿੱਚ ਜਾ ਕੇ ਆਪਣੀ ਸ਼ਾਨੋ ਸ਼ੌਕਤ ਦੀ ਜ਼ਿੰਦਗੀ ਜਿਉ ਸਕਣ। ਸ਼ੇਰੇ ਪੰਜਾਬ ਹਰਮੰਦਰ ਸਾਹਿਬ ਪਰਕਰਮਾ ਕਰਕੇ ਨਮਸਕਾਰ ਕੀਤੀ ਏ ਤੇ ਇਤਿਹਾਸਕਾਰ ਕਹਿੰਦੇ ਨੇ, ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਦੋਵੇਂ ਹੱਥ ਜੋੜ, ਗਲ ਵਿੱਚ ਪੱਲਾ ਪਾ ਕੇ ਰਣਜੀਤ ਸਿੰਘ ਬੇਨਤੀ ਕਰਦਾ, ਗੁਰੂ ਰਾਮਦਾਸ, ਮੈਂ ਇੰਨੇ ਜੋਗਾ ਨਹੀਂ ਸੀ ਜਿੰਨੀਆਂ ਤੂੰ ਤਾਕਤਾਂ ਮੈਨੂੰ ਅੱਜ ਬਖਸ਼ ਦਿੱਤੀਆਂ ਨੇ। ਮੈਂ ਤੇਰੇ ਦਰਵਾਜ਼ੇ ਤੇ ਖੜੋ ਕੇ ਇਹ ਫਰਿਆਦ ਕਰਦਾ ਵਾਂ, ਗੁਰੂ ਰਾਮਦਾਸ, ਜਿਹੜੀ ਗੱਦੀ ਤੇ ਅੱਜ ਤੇਰੀ ਕਿਰਪਾ ਨਾਲ ਬੈਠਿਆ ਵਾਂ, ਮਿਹਰ ਕਰੀਂ ਇਸ ਗੱਦੀ ਤੇ ਬਹਿ ਕੇ ਮੈਂ ਕੌਮ ਤੇ ਸਮਾਜ ਦਾ ਭਲਾ ਕਰ ਸਕਾਂ। ਇੱਥੋਂ ਸ਼ੇਰੇ ਪੰਜਾਬ ਲਾਹੌਰ ਜਾਂਦੇ ਨੇ। ਲਾਹੌਰ ਦੇ ਸ਼ਾਹੀ ਕਿਲੇ ਦੇ ਵਿੱਚ ਅਬਦਾਲੀ ਦਾ ਪੋਤਰਾ ਸ਼ਾਹ ਜ਼ਮਾਨ ਬੈਠਾ ਹੋਇਆ ਏ। ਉਹਨੇ ਹੰਕਾਰ ਦੇ ਵਿੱਚ ਆਏ ਨੇ ਇਹ ਸ਼ਬਦ ਕਹੇ, ਕਹਿੰਦਾ, ਸਿੱਖ ਮੇਰਾ ਮੁਕਾਬਲਾ ਕਿਵੇਂ ਕਰਨਗੇ? ਵੇਖੀਂ, ਜਦੋਂ ਮੈਂ ਆਪਣੇ ਘੋੜੇ ਲੈ ਕੇ ਇਹ ਲਾਹੌਰ ਦੇ ਬਾਰ-ਬਾਰ ਦੌੜਾਏ, ਮੇਰੇ ਘੋੜੇ ਦੀਆਂ ਟਾਪਾਂ ਦੀ ਆਵਾਜ਼ ਸੁਣ ਕੇ ਇਹਨਾਂ ਸਿੱਖਾਂ ਨੇ ਛੱਡ ਛਡਾ ਕੇ ਜੰਗਲਾਂ ਵਿੱਚ ਜਾ ਬੈਠਣਾ ਹੈ। ਜਦੋਂ ਸਿੱਖਾਂ ਨੇ ਆ ਕੇ ਸ਼ੇਰੇ ਪੰਜਾਬ ਨੂੰ ਇਹ ਗੱਲ ਦੱਸੀ ਨਾ, ਘੋੜੇ ਤੇ ਸਵਾਰ ਹੋਇਆ ਸ਼ੇਰੇ ਪੰਜਾਬ, ਹੱਥ ਵਿੱਚ ਬੰਦੂਕ ਪਕੜੀ ਏ ਤੇ ਸ਼ਾਹੀ ਕਿਲੇ ਦੇ ਬਾਹਰ ਜਾ ਕੇ ਖੜੋ ਕੇ ਹਵਾਈ ਫਾਇਰ ਕਰਕੇ ਉੱਚੀ ਆਵਾਜ਼ ਵਿੱਚ ਸ਼ਬਦ ਕਹੇ ਸੀ ਕਿ ਅਬਦਾਲੀ ਦਿਆ ਪੁੱਤਰਿਆ, ਤੂੰ ਕਹਿੰਦਾ ਸਿੱਖ ਤੇਰੇ ਘੋੜੇ ਦੀਆਂ ਟਾਪਾਂ ਨੂੰ ਸੁਣ ਕੇ ਭੱਜ ਜਾਣਗੇ। ਅੱਜ ਵੇਖ, ਚੜ੍ਹਤ ਸਿੰਘ ਦਾ ਪੋਤਰਾ, ਅਬਦਾਲੀ ਦਿਆ ਪੋਤਰਿਆ, ਤੈਨੂੰ ਵੰਗਾਰਦਾ ਪਿਆ ਹੈ, ਜੇ ਤੇਰੀਆਂ ਲੱਤਾਂ ਵਿੱਚ ਦਮ ਹੈ ਤੇ ਬਾਹਰ ਨਿਕਲ ਕੇ ਮੇਰਾ ਮੁਕਾਬਲਾ ਕਰ। ਕਹਿੰਦੇ ਇੰਨਾ ਤ੍ਰਭਕਿਆ, ਉਹ ਲਾਹੌਰ ਛੱਡ ਕੇ ਵਾਪਸ ਪਰਤ ਗਿਆ ਹੈ। ਸ਼ੇਰੇ ਪੰਜਾਬ ਅੰਮ੍ਰਿਤ ਵੇਲਾ ਹੋਇਆ ਏ, ਆਪਣੇ ਲੱਕ ਦੇ ਉੱਪਰ ਕਮਰ ਕੱਸਾ ਬੰਨ੍ਹ ਰਹੇ ਨੇ। ਧਿਆਨ ਸਿੰਘ ਨੇ ਆਖਿਆ, ਸ਼ੇਰੇ ਪੰਜਾਬ, ਤੁਸੀਂ ਮਹਾਰਾਜਾ ਹੋ, ਅਸੀਂ ਤੁਹਾਡੀ ਤਾਬਿਆ ਵਿੱਚ ਰਹਿ ਕੇ ਤੁਹਾਡੀ ਸੇਵਾ ਕਰਨ ਵਾਲੇ ਸੇਵਾਦਾਰ ਹਾਂ। ਤੁਸੀਂ ਆਪਣੇ ਲੱਕ ਤੇ ਕਮਰ ਕੱਸਾ ਕਿਉਂ ਸਜਾ ਰਹੇ ਜੇ? ਕਮਰ ਕੱਸਾ ਤੇ ਮੁਲਾਜ਼ਮ ਤੇ ਨੌਕਰ ਸਜਾਉਂਦੇ ਨੇ ਕਿ ਕਦੋਂ ਮਾਲਕ ਹੁਕਮ ਕਰ ਦੇਵੇ, ਮੈਨੂੰ ਤੁਰਨਾ ਪੈ ਜਾਵੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਧਿਆਨ ਸਿੰਘ ਨੂੰ ਕਹਿੰਦੇ ਨੇ ਵੀ ਇਹ ਸਿੱਕਾ, ਆਪਣੇ ਕੀਝੇ ਦੇ ਵਿੱਚੋਂ ਸਿੱਕਾ ਕੱਢਿਆ। ਕਹਿਣ ਲੱਗੇ, ਇਹ ਸਿੱਕਾ ਕਿਹਦਾ ਏ? ਉਹ ਕਹਿੰਦਾ, ਜੀ ਗੁਰੂ ਨਾਨਕ ਸਾਹਿਬ ਦਾ। ਮੋਹਰ ਚੁੱਕ ਕੇ ਵਿਖਾਈ, ਇਹ ਮੋਹਰ ਕਿਹਦੀ ਏ? ਕਹਿੰਦੇ, ਗੁਰੂ ਨਾਨਕ ਸਾਹਿਬ ਦੇ ਨਾਮ ਦੀ। ਤੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਕਹਿੰਦਾ, ਧਿਆਨ ਸਿਆਂ, ਜਿਨ੍ਹਾਂ ਦੇ ਸਿੱਕੇ ਹੋਣ, ਜਿਨ੍ਹਾਂ ਦੀਆਂ ਮੋਹਰਾਂ ਹੋਣ, ਰਾਜ ਉਹਨਾਂ ਦਾ ਹੁੰਦਾ ਹੈ। ਜੇ ਸਿੱਕੇ ਤੇ ਮੋਹਰਾਂ ਗੁਰੂ ਨਾਨਕ ਦੀਆਂ ਨੇ ਤੇ ਯਾਦ ਰੱਖੀਂ, ਰਾਜ ਗੁਰੂ ਨਾਨਕ ਦਾ ਏ। ਮੈਂ ਗੁਰੂ ਨਾਨਕ ਦੇ ਰਾਜ ਦਾ ਸੇਵਾਦਾਰ ਹਾਂ ਤੇ ਸੇਵਾਦਾਰ ਦਾ ਕਰਮ ਹੈ ਆਪਣੇ ਲੱਕ ਤੇ ਕਮਰ ਕੱਸਾ ਸਜਾ ਕੇ ਰੱਖੇਗਾ। ਕਦੋਂ ਮਾਲਕ ਹੁਕਮ ਕਰ ਦੇਵੇ, ਤੁਰਨਾ ਪੈ ਜਾਵੇ। ਤੇ ਗੁਰਮੁਖੋ, ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਦੇ ਵਿੱਚ ਇੱਕ ਤਸਵੀਰ ਬਣਾਉਣ ਵਾਲਾ ਆਇਆ। ਉਹਨੇ ਫਕੀਰ ਅਜੀਜ਼ੁਦੀਨ ਨੂੰ ਆ ਕੇ ਬੇਨਤੀ ਕੀਤੀ, ਕਹਿਣ ਲੱਗੇ, ਫਕੀਰ ਜੀ, ਮੈਂ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਬਣਾਉਣੀ ਚਾਹੁੰਦਾ ਵਾਂ। ਫਕੀਰ ਅਜੀਜ਼ੁਦੀਨ ਨੇ ਸ਼ੇਰੇ ਪੰਜਾਬ ਨੂੰ ਜਾ ਕੇ ਕਿਹਾ ਵੀ ਤਸਵੀਰ ਬਣਾਉਣ ਵਾਲਾ ਚਿੱਤਰਕਾਰ ਆਇਆ, ਤੁਹਾਡੀ ਤਸਵੀਰ ਬਣਾਉਣਾ ਚਾਹੁੰਦਾ ਹੈ। ਅੱਜ ਨਾ ਵੈਸੇ ਮਾਫ ਕਰਿਆ ਜੇ ਮੈਂ ਬੇਨਤੀ ਕਹਿ ਦੇਵਾਂ, ਅਸੀਂ ਹਰਿਮੰਦਰ ਸਾਹਿਬ ਮਗਰੋਂ ਜਾਂਦੇ ਹਾਂ, ਸਟੋਰੀਆਂ ਪਹਿਲਾਂ ਪਾਉਂਦੇ ਹਾਂ, ਮੂੰਹ ਸਾਡਾ ਕੈਮਰੇ ਵੱਲ ਹੁੰਦਾ, ਪਿੱਠ ਸਾਡੀ ਗੁਰੂ ਰਾਮਦਾਸ ਦੇ ਘਰ ਵੱਲ ਹੁੰਦੀ ਹੈ। ਗੁੱਸਾ ਨਾ ਕਰਿਆ ਜੇ, ਮੈਂ ਮਾਫੀ ਮੰਗ ਕੇ ਬੇਨਤੀ ਕਹਿਣ ਲੱਗਾ ਵਾਂ। ਅਸੀਂ ਕਰਨ ਕੀ ਗਏ ਹਾਂ? ਅਸੀਂ ਲੋਕਾਂ ਨੂੰ ਦੱਸਣ ਗਏ ਹਾਂ ਵੀ ਮੈਂ ਗੁਰੂ ਰਾਮਦਾਸ ਦੇ ਘਰ ਮੱਥਾ ਟੇਕਣ ਗਿਆ ਵਾਂ? ਉਹ ਗਿਆ ਤਾਂ ਮੈਂ ਗੁਰੂ ਰਾਮਦਾਸ ਨੂੰ ਮਿਲਣ ਸੀ, ਮੈਂ ਗੁਰੂ ਰਾਮਦਾਸ ਦੇ ਘਰ ਵੀ ਗੁਰੂ ਰਾਮਦਾਸ ਨੂੰ ਪਿੱਠ ਕਰਕੇ ਖਲੋਤਾ ਰਹਿ ਗਿਆ। ਮੈਂ ਮੂੰਹ ਤਾਂ ਕੈਮਰੇ ਵੱਲ ਕਰਨਾ, ਕਿਤੇ ਮੇਰਾ ਚਿਹਰਾ ਪਛਾਣ ਵਿੱਚ ਨਾ ਆਵੇ। ਮੈਂ ਫੋਟੋ ਅਪਲੋਡ ਕਰ ਦਿਆਂ, ਲੋਕਾਂ ਨੂੰ ਪਤਾ ਹੀ ਨਾ ਲੱਗੇ ਵੀ ਇਹ ਕੌਣ ਹੈ। ਪਿੱਠ ਮੇਰੀ ਗੁਰੂ ਵੱਲ ਏ, ਮੂੰਹ ਮੇਰਾ ਕੈਮਰੇ ਵੱਲ ਏ। ਉਹ ਚਿੱਤਰਕਾਰ ਕਹਿੰਦਾ, ਮੈਂ ਤਸਵੀਰ ਬਣਾਉਣੀ ਚਾਹੁੰਦਾ ਵਾਂ। ਸ਼ੇਰੇ ਪੰਜਾਬ ਨੇ ਪਹਿਲਾਂ ਤੇ ਮਨ੍ਹਾ ਕਰ ਦਿੱਤਾ।